ਤਾਂ ਫਲਾਈਓਵਰ ਉੱਤੇ ਇੱਕ ਸੜਕੀ ਹਾਦਸਾ ਵਾਪਰਿਆ, ਜਿੱਥੇ ਹਾਦਸਾ ਵਾਪਰਨ ਮਗਰੋਂ ਹੰਗਾਮਾ ਸ਼ੁਰੂ ਹੋ ਜਾਂਦਾ ਹੈ। ਦਰਅਸਲ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਟਰੱਕ ਚਾਲਕ ਜਿਵੇਂ ਹੀ ਆਪਣੇ ਟਰੱਕ ਨੂੰ ਪਿੱਛੇ ਕਰ ਰਿਹਾ ਹੁੰਦਾ ਹੈ ਤਾਂ ਗੱਡੀ ਚਾਲਕ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਹੈ। ਹਾਲਾਂਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਹੈ, ਪਰ ਗੱਡੀ ਚਾਲਕਾਂ ਨੇ ਟਰੱਕ ਚਾਲਕ ਦੇ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਹੰਗਾਮੇ ਦੀ ਸੂਚਨਾ ਜਿਵੇਂ ਹੀ ਪੁਲਿਸ ਕੋਲ ਪਹੁੰਚਦੀ ਹੈ ਤਾਂ ਨੌਜਵਾਨਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਦਾ ਦੋਸ਼ ਲਗਾਉਂਦਿਆਂ ਹੋਇਆਂ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਪੁਲਿਸ ਦੇ ਨਾਲ ਹੀ ਉਲਝ ਪਏ। ਟੱਕਰ ਤੋਂ ਬਾਅਦ ਸੜਕ ਦੇ ਵਿਚਕਾਰ ਖੜੇ ਟਰੱਕ ਦੇ ਕਾਰਨ ਰਾਹਗੀਰਾਂ ਨੂੰ ਨਿਕਲਣ ਦੇ ਵਿੱਚ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਪੁਲਿਸ ਨੇ ਮੌਕੇ ਤੇ ਹੀ ਕਾਰਵਾਈ ਦਾ ਆਸ਼ਵਾਸਨ ਦੇ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹ ਤਸਵੀਰਾਂ ਦਮੋਰੀਆ ਪੁਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਟਰੱਕ ਨੂੰ ਪਿੱਛੇ ਕਰਨ ਦੌਰਾਨ ਗੱਡੀ ਲਪੇਟ ਦੇ ਵਿੱਚ ਆ ਜਾਂਦੀ ਹੈ ਤੇ ਉਸ ਦੌਰਾਨ ਮਾਹੌਲ ਹੈ ਕਾਫੀ ਭਖ ਜਾਂਦਾ ਹੈ।
ਕਿੱਥੇ ਰਹਿਣ ਕਿੱਥੇ ਰਹਿਣ ਵਾਲੇ ਹੋ?
ਕਾ ਮੰਡੀ ਸਾਈਡ।
ਕੀ ਗੱਲਬਾਤ ਕੀ ਹੋਈ ਸੀਗੀ?
ਅਸੀਂ ਸਟੇਸ਼ਨ ਜਾ ਰਹੇ ਸੀ। ਅਸੀਂ ਇਹਨੂੰ ਕਾਫੀ ਟਾਈਮ ਤੋਂ ਹਾਰਨ ਮਾਰ ਰਹੇ ਹਾਂ, ਠੀਕ ਆ? ਇਹਨੇ ਇੱਕ ਵਾਰੀ ਵੀ ਸਾਡਾ ਹਾਰਨ ਨਹੀਂ ਸੁਣਿਆ। ਇਹਨੇ ਬਿਲਕੁਲ ਨਸ਼ਾ ਕੀਤਾ ਹੋਇਆ ਜਿੱਥੋਂ ਤੱਕ ਸਾਨੂੰ ਲੱਗ ਰਿਹਾ।
ਅੱਛਾ ਜੀ। ਤੇ ਗੱਡੀ ਦੇ ਵਿੱਚ ਮੈਡਮ ਕਿਸੇ ਦੇ ਸੱਟ ਫੇਟ ਤਾਂ ਨਹੀਂ ਲੱਗੀ?
ਸਰ, ਮਸੀਂ ਬਚੇ ਆ ਨਾ, ਜੇ ਥੋੜੀ ਜਿਹੀ ਹੋਰ ਲੱਗ ਜਾਂਦੀ ਤਾਂ ਸਾਡੀ ਤਾਂ ਜਾਨ ਜਾਣੀ।
ਮੈਡਮ, ਫੈਮਿਲੀ ਬੈਠੀ ਸੀ ਗੱਡੀ ਦੇ ਵਿੱਚ? ਸਾਰੀ ਫੈਮਿਲੀ?
ਸਾਰੀ ਫੈਮਿਲੀ ਆ ਸਰ।
ਸਾਰੀ ਫੈਮਿਲੀ ਸੀਗੇ।
ਐਕਸੀਡੈਂਟ ਹੋਇਆ ਗਾ ਤੇ ਟਰੱਕ ਵਾਲੇ ਨਾਲ, ਉਹਨੂੰ ਅਸੀਂ ਲੈ ਕੇ ਜਾ ਰਹੇ ਹਾਂ। ਜੇ ਉਹਦੀ ਸ਼ਰਾਬ ਪੀਤੀ ਤਾਂ ਮੁਲਾਹਜ਼ਾ ਕਰਾਵਾਂ, ਜੋ ਬਣਦੀ ਕਾਰਵਾਈ ਕਰਾਂਗੇ ਜੀ।
ਸਰ, ਇਸ ਦੌਰਾਨ ਪਤਾ
ਦੇਖੋ ਜੀ, ਆਹ ਰੋਡ ਦੇ ਉੱਪਰ ਕਹਿ ਰਹੇ ਕਿ ਟਰੱਕ ਵਾਲੇ ਦੀ ਗਲਤੀ ਹੈ। ਹੁਣ ਜਾ ਕੇ ਆਪਣੇ ਉਹਦੇ ਚੈੱਕ ਕਰਦੇ ਹਾਂ ਅਸੀਂ ਆ ਕੇ ਜੋ ਵੀ ਗੱਲ।
ਜਿਹੜੇ ਪੁਲਿਸ ਮੁਲਾਜ਼ਮ ਤੇ ਡਰਿੰਕ ਦੇ ਜਿਹੜੇ ਐਲੀਗੇਸ਼ਨ ਲੱਗੇ ਨੇ,
ਦੇਖੋ, ਇਹੋ ਜਿਹੀ ਗੱਲ ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਅ, ਉਹੋ ਜਿਹੀ ਕਾਰਵਾਈ ਹੋਊਗੀ।
ਸਰ, ਮੌਕੇ ਤੇ-
ਪਰ ਇਹ ਜਿਹੜਾ ਉਹਦੇ ਜਾ ਕੇ ਡਰਾਈਵਰ ਦਾ ਮੁਲਾਹਜ਼ਾ ਕਰਾਵਾਂਗੇ।
ਮੌਕੇ ਤੇ ਜਾਂਚ ਅਧਿਕਾਰੀ ਪਹੁੰਚੇ ਸੀਗੇ, ਅ, ਥਾਣਾ ਤਿੰਨ ਦੇ ਪ੍ਰਭਾਰੀ ਜਿਹੜੇ ਨੇ, ਅ, ਤੇ ਤੂੰ ਤੂੰ ਮੈਂ ਮੈਂ ਹੋਈ, ਉਹਨਾਂ ਤੇ ਵੀ ਆਰੋਪ ਲੱਗੇ ਨੇ ਕਿ ਡਰਿੰਕ
ਉਹ ਨਹੀਂ ਜੀ, ਉਹ ਤਾਂ ਸਿਰਫ ਇੰਨੀ ਗੱਲ ਕਿ ਰੋਡ ਕਲੀਅਰ ਕਰਨ ਪਿੱਛੇ ਨਾਲ ਥੋੜਾ ਬਹਿਸ ਬਸਈਆ ਹੋਇਆ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਟ੍ਰੈਫਿਕ ਜਾਮ ਹੋ ਰਿਹਾ ਸੀ, ਹੋਰ ਕੋਈ ਨਹੀਂ। ਕਾਰਵਾਈ ਜੋ ਬਣਦੀ ਹੈ, ਦੇਖੋ ਅਸੀਂ ਅ, ਪੁਲਿਸ ਦਾ ਕੰਮ ਹੈ, ਜੇ ਕਿਸੇ ਨਾਲ ਅ, ਹੋਏ ਮਤਲਬ ਐਕਸੀਡੈਂਟ ਹੋਇਆ, ਧੱਕਾ ਹੋਇਆ, ਤਾਂ ਅਸੀਂ ਉਹਦੇ ਅ, ਉਹਨੂੰ ਇਨਸਾਫ ਦਿਵਾਉਣਾ।
ਤਾਂ ਫਲਾਈਓਵਰ ਉੱਤੇ ਇੱਕ ਸੜਕੀ ਹਾਦਸਾ ਵਾਪਰਿਆ, ਜਿੱਥੇ ਹਾਦਸਾ ਵਾਪਰਨ ਮਗਰੋਂ ਹੰਗਾਮਾ ਸ਼ੁਰੂ ਹੋ ਜਾਂਦਾ ਹੈ। ਦਰਅਸਲ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਟਰੱਕ ਚਾਲਕ ਜਿਵੇਂ ਹੀ ਆਪਣੇ ਟਰੱਕ ਨੂੰ ਪਿੱਛੇ ਕਰ ਰਿਹਾ ਹੁੰਦਾ ਹੈ ਤਾਂ ਗੱਡੀ ਚਾਲਕ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਹੈ। ਹਾਲਾਂਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਹੈ, ਪਰ ਗੱਡੀ ਚਾਲਕਾਂ ਨੇ ਟਰੱਕ ਚਾਲਕ ਦੇ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਹੰਗਾਮੇ ਦੀ ਸੂਚਨਾ ਜਿਵੇਂ ਹੀ ਪੁਲਿਸ ਕੋਲ ਪਹੁੰਚਦੀ ਹੈ ਤਾਂ ਨੌਜਵਾਨਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਦਾ ਦੋਸ਼ ਲਗਾਉਂਦਿਆਂ ਹੋਇਆਂ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਪੁਲਿਸ ਦੇ ਨਾਲ ਹੀ ਉਲਝ ਪਏ। ਟੱਕਰ ਤੋਂ ਬਾਅਦ ਸੜਕ ਦੇ ਵਿਚਕਾਰ ਖੜੇ ਟਰੱਕ ਦੇ ਕਾਰਨ ਰਾਹਗੀਰਾਂ ਨੂੰ ਨਿਕਲਣ ਦੇ ਵਿੱਚ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਪੁਲਿਸ ਨੇ ਮੌਕੇ ਤੇ ਹੀ ਕਾਰਵਾਈ ਦਾ ਆਸ਼ਵਾਸਨ ਦੇ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ।
ਇਹ ਤਸਵੀਰਾਂ ਦਮੋਰੀਆ ਪੁਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਟਰੱਕ ਨੂੰ ਪਿੱਛੇ ਕਰਨ ਦੌਰਾਨ ਗੱਡੀ ਲਪੇਟ ਦੇ ਵਿੱਚ ਆ ਜਾਂਦੀ ਹੈ ਤੇ ਉਸ ਦੌਰਾਨ ਮਾਹੌਲ ਹੈ ਕਾਫੀ ਭਖ ਜਾਂਦਾ ਹੈ।
ਕਿੱਥੇ ਰਹਿਣ ਕਿੱਥੇ ਰਹਿਣ ਵਾਲੇ ਹੋ?
ਕਾ ਮੰਡੀ ਸਾਈਡ।
ਕੀ ਗੱਲਬਾਤ ਕੀ ਹੋਈ ਸੀਗੀ?
ਅਸੀਂ ਸਟੇਸ਼ਨ ਜਾ ਰਹੇ ਸੀ, ਅਸੀਂ ਇਹਨੂੰ ਕਾਫੀ ਟਾਈਮ ਤੋਂ ਹਾਰਨ ਮਾਰ ਰਹੇ ਹਾਂ, ਠੀਕ ਆ? ਇਹਨੇ ਇੱਕ ਵਾਰੀ ਵੀ ਸਾਡਾ ਹਾਰਨ ਨਹੀਂ ਸੁਣਿਆ, ਇਹਨੇ ਬਿਲਕੁਲ ਨਸ਼ਾ ਕੀਤਾ ਹੋਇਆ ਜਿੱਥੋਂ ਤੱਕ ਸਾਨੂੰ ਲੱਗ ਰਿਹਾ।
ਅੱਛਾ ਜੀ। ਤੇ ਗੱਡੀ ਦੇ ਵਿੱਚ ਮੈਡਮ ਕਿਸੇ ਦੇ ਸੱਟ ਫੇਟ ਤਾਂ ਨਹੀਂ ਲੱਗੀ?
ਸਰ, ਮਸੀਂ ਬਚੇ ਆ ਨਾ, ਜੇ ਥੋੜੀ ਜਿਹੀ ਹੋਰ ਲੱਗ ਜਾਂਦੀ ਤਾਂ ਸਾਡੀ ਤਾਂ ਜਾਨ ਜਾਣੀ ਸੀ।
ਮੈਡਮ, ਫੈਮਿਲੀ ਬੈਠੀ ਸੀ ਗੱਡੀ ਦੇ ਵਿੱਚ? ਸਾਰੀ ਫੈਮਿਲੀ?
ਸਾਰੀ ਫੈਮਿਲੀ ਆ ਸਰ।
ਸਾਰੀ ਫੈਮਿਲੀ ਸੀਗੇ।
ਐਕਸੀਡੈਂਟ ਹੋਇਆ ਕਿ ਟਰੱਕ ਵਾਲੇ ਨਾਲ, ਉਹਨੂੰ ਅਸੀਂ ਲੈ ਕੇ ਜਾ ਰਹੇ ਹਾਂ। ਜੇ ਉਹਦੀ ਸ਼ਰਾਬ ਪੀਤੀ ਤਾਂ ਮੁਲਾਹਜ਼ਾ ਕਰਾਵਾਂ, ਜੋ ਬਣਦੀ ਕਾਰਵਾਈ ਕਰਾਂਗੇ ਜੀ।
ਸਰ, ਇਸ ਦੌਰਾਨ ਪਤਾ
ਕਾਰਨ ਕੀ ਰਹਿ ਗਿਆ ਜੀ?
ਦੇਖੋ ਜੀ, ਆਹ ਰੋਡ ਦੇ ਉੱਪਰ ਕਹਿ ਰਹੇ ਕਿ ਟਰੱਕ ਵਾਲੇ ਦੀ ਗਲਤੀ ਹੈ, ਹੁਣ ਜਾ ਕੇ ਆਪਣੇ ਉਹਦੇ ਚੈੱਕ ਕਰਦੇ ਹਾਂ ਅਸੀਂ ਆ ਕੇ ਜੋ ਵੀ ਗੱਲ
ਜਿਹੜੇ ਪੁਲਿਸ ਮੁਲਾਜ਼ਮ ਤੇ ਡਰਿੰਕ ਦੇ ਜਿਹੜੇ ਐਲੀਗੇਸ਼ਨ ਲੱਗੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਇਹੋ ਜਿਹੀ ਗੱਲ ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਅ, ਉਹੋ ਜਿਹੀ ਕਾਰਵਾਈ ਹੋਊਗੀ।
ਸਰ, ਮੌਕੇ ਤੇ-
ਪਰ ਇਹ ਜਿਹੜਾ ਉਹਦੇ ਜਾ ਕੇ ਡਰਾਈਵਰ ਦਾ ਮੁਲਾਜ਼ਾ ਕਰਾਵਾਂਗੇ।
ਮੌਕੇ ਤੇ ਜਾਂਚ ਅਧਿਕਾਰੀ ਪਹੁੰਚੇ ਸੀਗੇ, ਅ, ਥਾਣਾ ਤਿੰਨ ਦੇ ਪ੍ਰਭਾਰੀ ਜਿਹੜੇ ਨੇ, ਅ, ਤੇ ਤੂੰ ਤੂੰ ਮੈਂ ਮੈਂ ਹੋਈ, ਉਹਨਾਂ ਤੇ ਵੀ ਆਰੋਪ ਲੱਗੇ ਨੇ ਕਿ ਡਰਿੰਕ
ਉਹ ਨਹੀਂ ਜੀ, ਉਹ ਤਾਂ ਸਿਰਫ ਇੰਨੀ ਗੱਲ ਕਿ ਰੋਡ ਕਲੀਅਰ ਕਰਨ ਪਿੱਛੇ ਨਾਲ ਥੋੜਾ ਬਹਿਸ ਬਸਈਆ ਹੋਇਆ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਟ੍ਰੈਫਿਕ ਜਾਮ ਹੋ ਰਿਹਾ ਸੀ, ਹੋਰ ਕੋਈ ਨਹੀਂ। ਕਾਰਵਾਈ ਜੋ ਬਣਦੀ ਹੈ, ਦੇਖੋ ਅਸੀਂ ਅ, ਪੁਲਿਸ ਦਾ ਕੰਮ ਹੈ, ਜੇ ਕਿਸੇ ਨਾਲ ਅ, ਹੋਏ ਮਤਲਬ ਐਕਸੀਡੈਂਟ ਹੋਇਆ, ਧੱਕਾ ਹੋਇਆ, ਤਾਂ ਅਸੀਂ ਉਹਦੇ ਅ, ਉਹਨੂੰ ਇਨਸਾਫ ਦਿਵਾਉਣਾ।